ਚੱਲ।
ਸਤਿ ਸ੍ਰੀ ਅਕਾਲ, ਅਸੀਂ ਆਂਡੇ ਚੱਕਣ ਜਾਂਦੇ ਆ।
ਚੱਲ ਫਿਰ ਆਂਡੇ ਚੱਕ ਹੀ ਲਈਏ ਅੱਜ। ਬੋਲ ਕੇ ਤਾਂ ਦੱਸ ਦੇ।
ਕੀ?
ਆਂਡੇ ਕਿੰਨੇ ਚੱਕੇਗਾ?
ਆਂਡੇ ਕਿਵੇਂ ਚੱਕਾਂ?
ਹੈਂ?
ਆਂਡੇ ਕਿਵੇਂ ਚੱਕਾਂ?
ਕਿਹਦੇ ਆਂਡੇ ਚੱਕੇਗਾ, ਮੁਰਗੇ ਦੇ ਕਿ ਮੁਰਗੀ ਦੇ?
ਮੁਰਗਿਆਂ ਦੇ।
ਚੱਲ ਫਿਰ। ਕੀ?
ਆਂਡਾ।
ਕਿੰਨੇ? ਭੰਨ ਨਾ ਦੀਂ।
ਇੱਕ, ਦੋ ਮਿੱਦੇ, ਦੋ ਮਿੱਦੇ ਤਾਇਆ। ਤਿੰਨ ਆਂਡੇ ਚ।
ਕਿੰਨੇ ਹੋ ਗਏ? ਲੈ ਮੈਨੂੰ ਫੜਾ ਦੇ, ਸਿੱਟ ਨਾ ਦੀਂ। ਭੰਨਤਾ ਸੀ ਨਾ?
ਨਹੀਂ, ਭੰਨਿਆ ਨਹੀਂ ਗਿਆ।
ਹੋਰ?
ਪਰਿਓ।
ਹੋਰ ਆਂਡੇ?
ਪਰਿਓ।
ਓ ਹਟ ਜੋ, ਰੌਲਾ ਪਾਈ ਜਾਂਦੇ ਹੋ। ਹੋਰ ਹੈਗੇ? ਇੱਥੇ ਤਾਂ ਮੁਰਗੀ ਬੈਠੀ ਹੈ।
ਇਹਨੂੰ ਉਠਾ। ਹਾਂ, ਵਾ ਦੇ ਦੋ ਉਹਨੂੰ।
ਇਹ 'ਚ ਤਾਂ ਹੈ ਨਹੀਂ।
ਉੱਤੇ ਆ ਚਾ ਦੇਖੀ।
ਖੜ ਜਾ, ਦੇਖਾਂ ਫਿਰ ਮੈਂ। ਉੱਤੇ ਵੀ ਪਏ ਆ।
ਦੇ, ਚੱਕ।
ਕਿੰਨੇ?
ਚੱਕ ਦੇ, ਮੈਨੂੰ ਦੇ ਦੇ।
ਉਧਰ ਗੱਲ ਕਰ ਪਹਿਲਾਂ ਤੂੰ, ਵੀ ਕਿੰਨੇ ਮੁਰਗੀਆਂ ਦਿੰਦੀਆਂ ਆਂਡੇ ਆਪਣੀਆਂ। ਕਿੰਨੇ ਆਂਡੇ ਹੋ ਗਏ ਸ਼ਾਮ ਦੇ? ਇੱਕ, ਦੋ, ਖੜ ਮੈਂ ਗਿਣਦਾ। 3, 6, 9।
9।
3, 6, 9 ਹੋ ਗਏ ਸ਼ਾਮ ਦੇ ਤੇ 15 ਹੋ ਗਏ ਸੀਗੇ ਸਵੇਰ ਦੇ। ਤੇ
ਜਿਹੜੇ ਸਾਡੇ ਮੁਰਗੇ ਆ, ਹਨਾ, ਡੇਲੀ ਭੈੜੇ ਹੁੰਦੇ ਆ।
ਹਾਂ।
ਕਿਹੜਾ ਸੀਰਾ ਉਹ ਖਾਣ ਹੀ ਨਹੀਂ ਦਿੰਦਾ, ਸਾਰਿਆਂ ਨੂੰ ਉੱਤੇ ਕਰ ਦਿੰਦੇ ਆ। ਕਿਹੜਾ ਪਿੰਜਰਾ
ਐਵੇਂ ਗੱਪ ਮਾਰਦਾ ਤੂੰ। ਇੱਧਰ ਮੁਰਗੀਆਂ ਦੇਖੋ, ਇਹ 'ਚ ਬਲੈਕ ਐਸਟਰਲੌਗ ਤੇ RIR ਦੋ ਨਸਲਾਂ ਇਹ ਹੋ ਗਈਆਂ, ਇੱਕ ਵਾਈਟ ਹੋ ਗਈਆਂ, ਉਹ ਤਿੰਨ ਫਿਰਦੀਆਂ, ਉਹ ਹੋ ਗਈਆਂ ਨੂਰੀ ਦੀਆਂ। ਤੇ ਇਹਦੇ ਵਿੱਚ ਨੂਰੀ ਦੀਆਂ ਕਿਸਮਾਂ ਕਿੰਨੀਆਂ ਹੋ ਗਈਆਂ? RIR, black ਆਸਟਰਲੌਗ, ਨੂਰੀ ਤਿੰਨ, ਤੇ ਪੁਰਾਣੇ ਟਾਈਮ ਦੀਆਂ ਜਿਹੜੀਆਂ ਅਸੀਲ ਹੁੰਦੀਆਂ ਸੀਗੀਆਂ ਚਾਰ। ਚਾਰ ਤਰ੍ਹਾਂ ਦੀਆਂ ਨਸਲਾਂ ਇੱਥੇ ਫਿਰਦੀਆਂ। ਤੇ ਮੁਰਗੇ 'ਚ ਦੋ ਤਿੰਨ ਹੀ ਆ, ਬਾਕੀ ਸਾਰੀਆਂ ਆਪਣੀਆਂ ਮੁਰਗੇ ਉੱਧਰ ਹੈ। ਤੇ ਫੀਡ ਪਾ ਰੱਖੀ ਆ, ਦਾਣਾ ਪਾਣੀ ਓਕੇ ਹੈ।
ਇਹ ਸਾਰੇ ਸਾਰਿਆਂ ਦੀ ਫੀਡ ਵੀ ਪਈ ਪਈ ਆ।
ਤੇ ਖੁੱਡਾ ਵੀ ਸੰਭਰਨ ਵਾਲਾ ਆਪਣਾ, ਫਾਰਮ ਦੀ ਸਫਾਈ ਕਰਨ ਵਾਲੀ ਆ, ਐਤਵਾਰ ਨੂੰ ਕਰਾਂਗੇ।
ਆ ਜਾ ਇੱਧਰ। ਆ ਦੇਖ ਕਿੰਨਾ ਗੰਦ ਹੋਇਆ ਪਿਆ ਸਾਰਾ। ਇਹ ਕਿਹਨੇ ਸੰਭਰਨਾ ਹੈ?
ਤਾਈ ਨੇ।
ਕਿਹੜੀ ਤਾਈ ਨੇ? ਤੂੰ ਸੰਭਰਨਾ ਹੈ? ਲੈ। ਤੇ ਚਲੋ ਠੀਕ ਹੈ ਫਿਰ। ਇਹ ਆਂਡੇ ਆਪਣੇ ਅੱਜ ਦੇ 15 ਤੜਕੇ ਤੇ 9 ਹੁਣ, ਕਿੰਨੇ ਹੋ ਗਏ?
9।
15 ਤੇ 9 ਕਿੰਨੇ ਹੋ ਗਏ?
15, 9।
ਹਾਂ।
21।
21 ਹੋ ਗਏ। ਮੈਂ ਤਾਂ ਪੜ੍ਹ ਤੂੰ, ਮੈਨੂੰ ਵੀ ਨਹੀਂ ਆਉਂਦਾ। 15, 16, 17, 18, 19, 20, 21, 22, 23, 24।
21, 22, 23, 24, 24।
24 ਆਂਡੇ ਹੋ ਗਏ। ਤੇ ਮੁਰਗੀਆਂ ਆਪਣੇ ਕੋਲ ਇੱਥੇ ਕਿੰਨੀਆਂ ਫਿਰਦੀਆਂ?
ਉਹ
ਮੁਰਗੀਆਂ ਹੋ ਗਈਆਂ 30, 35। ਚਾਹ ਨਹੀਂ, 40 ਮੁਰਗੀਆਂ, 40 ਮੁਰਗੀਆਂ ਤੇ 6-7 ਮੁਰਗੇ ਇਹਦੇ ਵਿੱਚ।
35 ਹੈ।
ਹਾਂ ਜੀ।
ਕੱਲਾ ਹੀ ਆ ਸੀ ਮੁਰਗਾ, ਕੱਲਾ ਹੀ ਹੈ ਉਹ।
ਚਲੋ ਠੀਕ ਆ।
ਸਾਰੇ ਕੁੱਕੜ ਹੀ ਹੈ।
ਬਾਕੀ ਆਂਡੇ ਦੀ ਪ੍ਰੋਡਕਸ਼ਨ ਠੀਕ ਆ, ਮੁਰਗੀਆਂ ਵੀ ਸਹੀ ਲੱਗ ਰਹੀਆਂ ਆਪਣੀਆਂ।
ਬਾਹਰ ਹੀ ਨਿਕਲੋ ਗਿਆ ਉਹਦਾ।
ਕੋਈ ਇਹਦੇ ਵਿੱਚ ਬਿਮਾਰ ਨਹੀਂ ਲੱਗ ਰਹੀ, ਸਾਰੀਆਂ ਸੈੱਟ ਆ। ਬਾਕੀ ਗੇੜਾ ਮਾਰ ਲਿਆ, ਆਂਡੇ ਚੱਕ ਲਏ। ਇੱਕ ਵਾਰੀ ਆਪਾਂ ਸ਼ਾਮ ਨੂੰ ਵੇਖਾਂਗੇ 8-9 ਵਜੇ। ਠੀਕ ਹੈ ਜੀ, ਬਾਕੀ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ 'ਚ ਲੈ ਕੇ ਚੰਗੀ ਜਾਣਕਾਰੀ।
ਰਾਤ ਨੂੰ ਵੀ ਰਾਤ ਨੂੰ ਵੀ ਦੇਖਿਆ ਕਰਾਇਆ ਸੀ ਵੀ।